ਹਾਂਜੀ ਦੋਸਤੋ, ਮੈਂ ਰੋਮੀ ਗਿੱਲ ਅੱਜ ਦੁਬਾਰਾ ਤੋਂ ਤੁਹਾਡੇ ਲਈ ਫੇਰ ਵੀਡੀਓ ਲੈ ਕੇ ਆਇਆ। ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਚੰਗੀ ਲੱਗੂਗੀ। ਕਿ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਨੇ ਭਾਨੇ ਸਿੱਧੂ ਨੂੰ ਰਿਹਾ ਕਰਨ ਦੇ ਲਈ ਦਸ ਤਰੀਕ ਦਾ ਸਮਾਂ ਦਿੱਤਾ ਸੀ ਅਤੇ ਪੰਜਾਬ ਕਿਸਾਨ ਜਥੇਬੰਦੀਆਂ ਨੂੰ ਇਹੀ ਵਿਸ਼ਵਾਸ ਦਿਵਾਇਆ ਸੀ ਕਿ ਦਸ ਤਰੀਕ ਨੂੰ bhana sidhu ਅਸੀਂ ਜੇਲ੍ਹ ਦੇ ਵਿੱਚੋਂ ਰਿਹਾ ਕਰ ਦੇਵਾਂਗੇ। ਭਾਨੇ ਸਿੱਧੂ ਨੂੰ ਹਜੇ ਤੱਕ ਰਿਹਾ ਨਹੀਂ ਕੀਤਾ ਗਿਆ ਤੇ ਭਾਨੇ ਸਿੱਧੂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਲਈ ਮੈਂ ਦੋ ਬੋਲ ਲਿਖੇ ਨੇ। ਭਾਨੇ ਤੇ ਪਰਚੇ ਪਾਤੇ ਇਕੱਠੇ ਹੀ ਚਾਰ ਨੇ, ਸਮਾਜ ਸੇਵੀ ਨੂੰ ਅੰਦਰ ਕਰਤਾ, ਬਾਹਰ ਫਿਰਦੇ ਗੱਦਾਰ ਨੇ। ਰਹਿ ਗਈ ਜੇ ਕਸਰ ਕੋਈ ਬਾਕੀ, ਉਹ ਵੀ ਚਾ ਲਾਹ ਲੈਣਾ, ਭਾਨੇ ਦੀ ਦਾਦੀ ਤੇ ਵੀ ਪਰਚਾ ਇੱਕ ਪਾ ਲੈਣਾ, ਭਾਨੇ ਦੀ ਦਾਦੀ ਤੇ ਵੀ ਪਰਚਾ ਇੱਕ ਪਾ ਲੈਣਾ। ਭਾਨਾ ਜੇ ਗਲਤ ਬੋਲਿਆ ਇੱਕ ਵਾਰੀ ਸਮਝਾ ਦਿੰਦੇ, ਪੂਰੇ ਟੱਬਰ ਤੇ ਕਰਕੇ ਪਰਚਾ ਘਰ ਨੂੰ ਤੁਸੀਂ ਲਾਤੇ ਜਿੰਦੇ, ਪੂਰੇ ਟੱਬਰ ਤੇ ਕਰਕੇ ਪਰਚਾ ਘਰ ਨੂੰ ਤੁਸੀਂ ਲਾਤੇ ਜਿੰਦੇ। ਉਹ ਸ਼ੇਰ ਪੁੱਤ ਨੇ ਜੰਮਦੇ ਰਹਿਣੇ, ਸ਼ੇਰ ਪੁੱਤ ਨੇ ਜੰਮਦੇ ਰਹਿਣੇ, ਸੌਖੇ ਨਹੀਂ ਪੰਜਾਬ ਦਵਾਉਣੇ। ਮਰਦਾਂ ਦਾ ਕੰਮ ਨਹੀਂ ਹੁੰਦਾ ਜਨਾਨੀਆਂ ਤੇ ਪਰਚੇ ਪਾਉਣੇ, ਮਰਦਾਂ ਦਾ ਕੰਮ ਨਹੀਂ ਹੁੰਦਾ ਜਨਾਨੀਆਂ ਤੇ ਪਰਚੇ ਪਾਉਣੇ। ਸ਼ਰੇਆਮ ਹੀ ਧੱਕਾ ਤੁਸੀਂ ਕਰਾਈ ਜਾਂਦੇ ਹੋ, ਬੇਕਸੂਰਾਂ ਤੇ ਪਰਚੇ ਵੀ ਤੁਸੀਂ ਪਾਈ ਜਾਂਦੇ ਹੋ, ਮੀਡੀਆ ਦੇ ਮੂੰਹ ਤੇ ਚੇਪੀਆਂ ਵੀ ਤੁਸੀਂ ਲਾਈ ਜਾਂਦੇ ਹੋ, ਸੱਚ ਬੋਲਣ ਤੇ ਆਵਾਜ਼ ਬੰਦ ਕਰਾਈ ਜਾਂਦੇ ਹੋ। ਤਾਈਓ ਕਿਸਾਨ ਜਥੇਬੰਦੀਆਂ ਦੀਆਂ ਸੜਕਾਂ ਤੇ ਲੱਗਦੀਆਂ ਲਾਈਨਾਂ ਨੇ, ਤਾਈਓ ਕਿਸਾਨ ਜਥੇਬੰਦੀਆਂ ਦੀਆਂ ਸੜਕਾਂ ਤੇ ਲੱਗਦੀਆਂ ਲਾਈਨਾਂ ਨੇ। ਭਾਨੇ ਦੀਆਂ ਭੈਣਾਂ ਨਹੀਂ, ਉਹ ਸਾਡੀਆਂ ਭੈਣਾਂ ਨੇ, ਭਾਨੇ ਦੀਆਂ ਭੈਣਾਂ ਨਹੀਂ, ਉਹ ਸਾਡੀਆਂ ਭੈਣਾਂ ਨੇ। ਪਾਰਟੀ ਜੋ ਵੀ ਮਰਜ਼ੀ ਹੋਵੇ ਪ੍ਰਮੋਟ ਨਹੀਂ ਮੈਂ ਕਰਦਾ, ਪਾਰਟੀ ਜੋ ਵੀ ਮਰਜ਼ੀ ਹੋਵੇ ਪ੍ਰਮੋਟ ਨਹੀਂ ਮੈਂ ਕਰਦਾ, ਸਿਆਸਤ ਤੋਂ ਮੈਂ ਦੂਰ ਰਵਾਂ, ਗੱਲ ਹੱਕ ਸੱਚ ਦੀ ਕਰਦਾ। ਜਦ ਕਸੂਰ ਨਹੀਂ ਕੋਈ ਧੱਕਾ ਕਿਹੜੀ ਗੱਲ ਦਾ ਸਹਿਣਾ ਏ, ਉਹ ਭਾਨੇ ਦੀਆਂ ਭੈਣਾਂ ਨਹੀਂ ਸਾਡੀਆਂ ਭੈਣਾਂ ਏ, ਭਾਨੇ ਦੀਆਂ ਭੈਣਾਂ ਨਹੀਂ ਸਾਡੀਆਂ ਭੈਣਾਂ ਏ। ਦਸ ਤਰੀਕ ਵੀ ਟੱਪ ਗਈ, ਭਾਨਾ ਬਾਹਰ ਨਾ ਆਇਆ ਏ, ਕੋਟ ਦੁੰਨੇ ਵਿੱਚ ਲੋਕਾਂ ਦਾ ਹੁਣ ਹੜ੍ਹ ਜਿਹਾ ਆਇਆ ਏ, ਕੋਟ ਦੁੰਨੇ ਵਿੱਚ ਲੋਕਾਂ ਦਾ ਬੜਾ ਹੜ੍ਹ ਜਿਹਾ ਆਇਆ ਏ। ਤੁਸੀਂ ਸੱਚ ਦਬਾਉਣੇ ਦੇ ਲਈ ਇੰਨਾ ਕਹਿਰ ਕਮਾਇਆ ਏ, ਦਾਦੀ ਉਡੀਕੀ ਜਾਂਦੀ ਭਾਨਾ ਬਾਹਰ ਨਾ ਆਇਆ ਏ, ਉਹਦੀ ਦਾਦੀ ਉਡੀਕੀ ਜਾਂਦੀ ਭਾਨਾ ਬਾਹਰ ਨਾ ਆਇਆ ਏ। bhana sidhu ਭਾਵੇਂ ਤੱਤਾ ਬੋਲ ਜਾਂਦਾ, ਅੱਗਾ ਪਿੱਛਾ ਨਹੀਂ ਦੇਖਦਾ ਬੋਲਣ ਲੱਗਿਆ, ਪਰ ਬੋਲਦਾ ਕਿਹਦੀ ਖਾਤਰ ਹੈ? ਉਹ ਆਪਣੇ ਸਮਾਜ ਦੀ ਖਾਤਰ ਹੀ ਬੋਲਦਾ। ਉਹਨੇ ਕੀ ਲੈਣਾ ਸੀ? ਲੋਕਾਂ ਦੇ ਲੱਖਾਂ ਏਜੰਟਾਂ ਦੇ ਕੋਲੋਂ ਕਰੋੜਾਂ ਕਰੋੜਾਂ ਰੁਪਈਆ ਉਸਨੇ ਕਢਵਾਇਆ ਤੇ ਸਰਕਾਰਾਂ ਨੇ ਉਸਦੇ ਉੱਪਰ ਇਲਜ਼ਾਮ ਲਗਾਏ ਨੇ ਕਿ ਇਸਨੇ ਚੈਨੀ ਚੋਰੀ ਕੀਤੀ ਆ ਜਾਂ ਇਹ ਕਮਿਸ਼ਨ ਮੰਗਦਾ। ਪਰ ਭਾਨੇ ਨੇ ਐਡਾ ਵੀ ਕੀ ਕਹਿਰ ਕਰਤਾ ਕਿ ਉਸਦੇ ਉੱਪਰ ਪਰਚੇ ਤੇ ਪਰਚਾ ਪਾਇਆ ਜਾ ਰਿਹਾ ਦੋਸਤੋ। ਤੇ ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਦੇ ਬਾਰੇ ਕਮੈਂਟ ਜ਼ਰੂਰ ਕਰਿਓ। ਦੋਸਤੋ, ਅਸੀਂ ਇਹ ਨਹੀਂ ਕਹਿੰਦੇ ਕਿ ਸਾਰੇ ਏਜੰਟ ਹੀ ਮਾੜੇ ਨੇ, ਬਹੁਤ ਵਧੀਆ ਏਜੰਟ ਵੀ ਬੈਠੇ ਨੇ ਆਪਣੇ ਪੰਜਾਬ ਦੇ ਵਿੱਚ, ਪਰ ਕੁਝ ਕੁ ਮਾੜੇ ਏਜੰਟਾਂ ਦੇ ਕਰਕੇ ਦੂਸਰੇ ਚੰਗੇ ਏਜੰਟਾਂ ਦੀ ਵੀ ਬਦਨਾਮੀ ਹੁੰਦੀ ਹੈ। ਸੋ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਏਜੰਟ ਹੀ ਮਾੜੇ ਨੇ।